ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਹਰਚੰਦ ਸਿੰਘ ਲੌਂਗੋਵਾਲ ਉਹਨਾਂ ਦੀ ਬਰਸੀ ਸੀ। ਸੋ ਸ਼ਹੀਦ ਹਰਚੰਦ ਸਿੰਘ ਲੌਂਗੋਵਾਲ ਉਹਨਾਂ ਦੀ ਇਸ ਬਰਸੀ ਦੇ ਮੌਕੇ ਵੱਡੇ ਪੱਧਰ ਦੇ ਉੱਪਰ ਸਿਆਸੀ ਕਾਨਫਰੰਸਾਂ ਸਜੀਆਂ। ਇਸ ਕਾਨਫਰੰਸ ਦੇ ਵਿੱਚ ਇੱਕ ਪਾਸੇ akalidal ਸੀ, ਦੂਜੇ ਪਾਸੇ ਆਪਣੇ ਆਪ ਨੂੰ ਨਵਾਂ akalidal ਦੱਸ ਰਿਹਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਗਰੁੱਪ ਸੀ ਤੇ ਤੀਸਰੀ ਕਾਨਫਰੰਸ ਸੀ ਜਿਹੜੀ ਉਹ ਸਜੀ aamadmiparty ਯਾਨੀ ਕਿ ਸਰਕਾਰ ਦੀ, ਜਿਸ ਦੇ ਵਿੱਚ ਮੁੱਖ ਮੰਤਰੀ bhagwantmann ਖੁਦ ਨਹੀਂ ਪਹੁੰਚੇ, ਪ੍ਰਧਾਨ ਅਮਨ ਅਰੋੜਾ ਉੱਥੇ ਮੌਜੂਦ ਰਹੇ। ਗੱਲ ਕਰਾਂਗੇ ਸ਼੍ਰੋਮਣੀ akalidal ਦੀ। ਬਾਦਲ ਧੜੇ ਦੇ ਵੱਲੋਂ ਇਸ ਮੌਕੇ ਖੂਬ ਜਿਹੜੇ ਇੱਕ ਦੂਜੇ ਦੇ ਉੱਪਰ ਇਲਜ਼ਾਮ ਤਰਾਸ਼ੀ ਕੀਤੀ ਗਈ। ਹਾਲਾਂਕਿ sukhbirbadal ਇਸ ਨੂੰ ਵੇਖ ਕੇ ਬਹੁਤ ਖੁਸ਼ ਸੀ ਕਿ ਅੱਜ akalidal ਦੇ ਪੰਡਾਲ ਦੇ ਵਿੱਚ ਬਹੁਤ ਜ਼ਿਆਦਾ ਇਕੱਠ ਸੀ। ਉਹਨਾਂ ਦਾ ਕਹਿਣਾ ਹੈ ਕਿ ਹੁਣ ਤੱਕ ਇੰਨਾ ਸਮਾਂ ਹੋ ਗਿਆ ਹੈ ਲੌਂਗੋਵਾਲ ਸਾਹਿਬ ਉਹਨਾਂ ਦੀ ਬਰਸੀ ਮਨਾਉਂਦੇ ਹੋਏ, ਤਾਂ ਇਸ ਵਾਰ ਸਭ ਤੋਂ ਵੱਧ ਇਕੱਠ ਹੋਇਆ ਤੇ ਉਹਨਾਂ ਨੇ ਕਿਹਾ ਕਿ ਇਹ ਇਕੱਠ ਮੈਨੂੰ 2027 ਦੇ ਵਿੱਚ ਵੀ ਹੁੰਦਾ ਵਿਖਾਈ ਦੇ ਰਿਹਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਗੱਲਬਾਤ ਕੀਤੀ, ਜਿੱਥੇ ਉਹਨਾਂ ਨੇ ਤੰਜ ਇਸ ਸਮੇਂ ਮੌਜੂਦਾ ਸਰਕਾਰ ਤੇ ਕੱਸੇ, ਤਾਂ ਉੱਥੇ ਹੀ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਧੜੇ ਨੂੰ ਚੁੱਲ੍ਹਾ ਦਲ ਕਹਿ ਦਿੱਤਾ, ਜਿਸ ਤੋਂ ਬਾਅਦ ਉਹਨਾਂ ਕਿਹਾ ਕਿ ਆਖਿਰ ਜਿਹੜਾ ਇਹ ਧੜਾ ਹੈ ਇਹ ਕਿਸ ਤਰ੍ਹਾਂ ਸਿਆਸਤ ਦੇ ਵਿੱਚ ਆਉਣ ਲਈ ਤਤਪਰ ਸੀ ਤੇ ਹੋਰ ਬੜਾ ਕੁਝ ਉਹਨਾਂ ਨੇ ਇਸ ਮੌਕੇ ਬੋਲਿਆ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣ ਲੈਂਦੇ ਹਾਂ।
ਸੰਤ ਲੌਂਗੋਵਾਲ ਜੀ ਨੇ ਆਪਣੀ ਕੌਮ ਖਾਤਰ, ਆਪਣੇ punjab ਖਾਤਰ ਸ਼ਹਾਦਤ ਦਿੱਤੀ। ਮੈਂ ਪੁੱਛਣਾ ਚਾਹਣਾ ਹੈ, ਕੋਈ ਹੋਰ ਪਾਰਟੀ ਹੈ ਹਿੰਦੁਸਤਾਨ ਵਿੱਚ ਜਿਸ ਪਾਰਟੀ ਦੇ ਲੀਡਰਾਂ ਤੇ ਵਰਕਰਾਂ ਨੇ ਆਪਣੀ ਸੂਬੇ ਖਾਤਰ, ਆਪਣੀ ਕੌਮ ਖਾਤਰ, ਆਪਣੇ ਲੋਕਾਂ ਖਾਤਰ ਜਾਨਾਂ ਕੁਰਬਾਨ ਕੀਤੀਆਂ? ਇੱਕ ਵੀ ਤੁਹਾਨੂੰ ਮਿਸਾਲ ਨਹੀਂ ਮਿਲੂਗੀ। ਸ਼੍ਰੋਮਣੀ akalidal ਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ। ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਆ ਉਹਨਾਂ ਸੂਰਮਿਆਂ ਦੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਬਣਾਈ ਪਾਰਟੀ ਹੈ। ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਇਸ ਪਾਰਟੀ ਵਿੱਚ ਆਪਣੀਆਂ ਕੁਰਬਾਨੀਆਂ ਦਿੱਤੀਆਂ। ਜਦੋਂ ਵੀ ਕੋਈ ਜ਼ੁਲਮ ਕੌਮ ਤੇ, punjab ਤੇ, ਖਾਲਸਾ ਪੰਥ ਤੇ ਜਾਂ ਦੇਸ਼ ਤੇ ਹੁੰਦਾ ਸੀ, ਸਭ ਤੋਂ ਅੱਗੇ akalidal ਹੁੰਦਾ ਸੀ। ਵੱਡੇ ਬਾਦਲ ਸਾਹਿਬ ਨੇ ਨਕਸ਼ਾ ਬਦਲ ਦਿੱਤਾ punjab ਦਾ। ਆਪਣੀਆਂ ਏਜੰਸੀਆਂ ਤੇ ਦੂਜੀਆਂ ਪਾਰਟੀਆਂ ਤੇ ਵਿਰੋਧੀ ਦਲਾਂ ਨੇ ਸੋਚਿਆ ਹੁਣ ਆਪਣਾ ਇੱਥੇ ਕੁਝ ਨਹੀਂ ਹੋਊਗਾ, ਕੋਈ ਸੋਚੋ, ਤੇ ਫਿਰ ਬੇਅਦਬੀਆਂ ਦਾ ਦੌਰ ਸ਼ੁਰੂ ਕਰ ਦਿੱਤਾ।
ਮੈਂ ਹੈਰਾਨ ਹੈ, ਜਿਹੜੀ ਪਾਰਟੀ, ਤੁਹਾਡੀ ਪਾਰਟੀ ਬਣੀ ਗੁਰੂ ਘਰ ਦੀ ਰੱਖਿਆ ਵਾਸਤੇ ਹੈ, ਜਿਹੜੀ ਗੁਰੂ ਘਰ ਦੀ ਸੇਵਾ ਕਰਨ ਵਾਸਤੇ ਬਣੀ ਹੈ, ਖਾਲਸਾ ਪੰਥ ਦੀ ਅਗਵਾਈ ਕਰਨ ਵਾਸਤੇ ਬਣੀ ਹੈ, ਇੰਨਾ ਏਜੰਸੀਆਂ ਦੀ ਗੱਲਾਂ ਚ ਆ ਕੇ, ਇਹਨਾਂ ਵਿਰੋਧੀਆਂ ਦੀਆਂ ਗੱਲਾਂ ਚ ਆ ਕੇ ਉਹਨਾਂ ਨੇ ਤੁਹਾਡੀ ਪਾਰਟੀ ਤੇ ਉੱਤੇ ਇਲਜ਼ਾਮ ਲਾਤਾ ਬੇਅਦਬੀ ਦਾ। ਜਿਹੜਾ ਕੋਈ ਉਹ ਪਾਰਟੀਆਂ ਜਿਹੜਾ ਮੱਥਾ ਟੇਕਣ ਵੀ ਨਹੀਂ ਜਾਂਦੀਆਂ ਗੁਰੂ ਘਰ ਵਿੱਚ। ਹੁਣ ਕਾਂਗਰਸੀ ਕਹਿੰਦੇ ਕਿ akalidal ਨੇ ਬੇਅਦਬੀ ਕੀਤੀ ਹੈ। ਕਿਹੜੇ ਕਾਂਗਰਸੀ? ਜਿਨ੍ਹਾਂ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ, ਆਪਾਂ ਉਹਨਾਂ ਦੀ ਗੱਲਾਂ 'ਚ ਆ ਗਏ। ਜਿਨੇ ਹਜ਼ਾਰਾਂ ਭੈਣ ਭਰਾਵਾਂ ਦਾ ਕਤਲੇਆਮ ਕੀਤਾ, ਉਹਨਾਂ ਦੀ ਗੱਲਾਂ 'ਚ ਆ ਗਏ। ਆਪਾਂ ਝਾੜੂ ਵਾਲਿਆਂ ਦੇ ਗੱਲਾਂ 'ਚ ਆ ਗਏ, ਏਜੰਸੀਆਂ ਦੀ ਗੱਲਾਂ 'ਚ ਆ ਗਏ। ਅੱਜ ਯਾਰ ਦਿਲ ਖੁਸ਼ ਕਰਤਾ ਤੁਸੀਂ। ਤੁਹਾਡੇ ਜੋਸ਼ ਨੂੰ ਦੇਖ ਕੇ, ਤੁਹਾਡੇ ਇਕੱਠ ਨੂੰ ਦੇਖ ਕੇ, ਮੈਂ ਕਹਿੰਦਾ ਜਿਹੜਾ ਨਵਾਂ ਚੁੱਲ੍ਹਾ ਦਲ ਬਣਿਆ, ਤੁਹਾਨੂੰ ਪਤਾ ਨਵਾਂ ਚੁੱਲ੍ਹਾ ਦਲ, ਜਿਹਨੂੰ ਮੁਫਤ ਗੈਸ ਮਿਲਦੀ ਹੈ ਸੈਂਟਰ ਤੋਂ, ਏਜੰਸੀਆਂ ਤੋਂ, ਅੱਗ ਲਾਉਣ ਵਾਸਤੇ ਪੰਜਾਬ ਨੂੰ। ਆ ਜਿਹੜਾ ਨਵਾਂ ਚੁੱਲ੍ਹਾ ਦਲ ਹੈ, ਜਿਹੜਾ ਨਾਲ ਉੱਥੇ ਚੁੱਲ੍ਹਾ ਲਾਈ ਬੈਠਾ ਹੈ ਤੇ ਗੈਸ, ਤੁਸੀਂ ਦੇਖ ਲਓ ਇੱਕੋ ਹੀ ਪੰਡਾਲ ਹੈ। ਆ ਜਾ ਕੇ ਤੁਹਾਡੀ ਦਾਣਾ ਮੰਡੀ 'ਚ ਇੱਕੋ ਹੀ ਪੰਡਾਲ ਹੈ, ਉੱਥੇ ਹੀ aamadmiparty ਦਾ ਇਕੱਠ ਹੈ ਤੇ ਉੱਥੇ ਹੀ ਇਹਨਾਂ ਦਾ ਹੈ। ਇੱਕੋ ਹੀ ਪੰਡਾਲ 'ਚ ਅੱਜ ਕੱਲ੍ਹ ਕਿਤੇ ਦੇਖਿਆ ਦੁਨੀਆ 'ਚ ਇਤਿਹਾਸ ਵਿੱਚ ਦੋ ਸਿਆਸੀ ਪਾਰਟੀਆਂ ਇੱਕੋ ਹੀ ਪੰਡਾਲ 'ਚ ਕੰਮ ਕਰਨ? ਆ ਤੁਹਾਡੇ ਲੋਂਗੋਵਾਲ, ਕਿਉਂਕਿ ਇਹ ਨਵਾਂ ਚੁੱਲ੍ਹਾ ਬਣਾਇਆ ਹੀ ਇਹਨਾਂ ਨੇ ਦਲ akalidal ਨੂੰ ਖਤਮ ਕਰਨ ਵਾਸਤੇ, ਤੁਹਾਡੀ ਪਾਰਟੀ, ਪੰਜਾਬੀਆਂ ਦੀ ਪਾਰਟੀ ਨੂੰ ਖਤਮ ਕਰਨ ਵਾਸਤੇ। ਪਰ ਮੈਂ ਕਹਿੰਦਾ ਆ ਜਿੰਨੇ ਵੀ ਗਏ ਹੈ, ਉਹਨਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ, ਕਿਉਂਕਿ ਇਹਨਾਂ ਨੇ ਨਾ ਕੰਮ ਕੀਤਾ ਨਾ ਕਰਨ ਦਿੱਤਾ। ਵੱਡੀ ਗੱਲ ਆ, ਚਾਹੁੰਦੇ ਸੀ ਕਿ ਮੈਂ ਸਿਰ ਝੁਕਾਵਾਂ ਸੈਂਟਰ ਸਾਹਮਣੇ, ਆ ਚਾਹੁੰਦੇ ਸੀ ਕਿਵੇਂ ਨਾ ਕਿਵੇਂ ਸਮਝੌਤਾ ਕਰਕੇ ਸਾਨੂੰ ਮੰਤਰੀ ਬਣਾ ਦਿਓ, ਸਾਨੂੰ ਰਾਜ ਸਭਾ ਬਣਾ ਦਿਓ। ਮੈਂ ਉਹਨਾਂ ਨੂੰ ਸਿੱਧੀ ਗੱਲ ਕਹੀ, ਮੈਂ ਪਰਮਿੰਦਰ ਢੀਂਡਸਾ ਨੂੰ, ਚੰਦੂਮਾਜਰਾ ਸਾਹਿਬ ਨੂੰ, ਰਖੜਾ ਸਾਹਿਬ ਨੂੰ, ਸਾਰਿਆਂ ਨੂੰ ਇੱਕ ਗੱਲ ਕਹੀ ਕਿ ਮੈਂ akalidal ਦਾ ਪ੍ਰਧਾਨ ਜਦੋਂ ਤੱਕ ਤੁਸੀਂ ਰੱਖੋਗੇ, ਮੈਂ ਪੰਜਾਬ ਦੇ ਖਿਲਾਫ ਕੋਈ ਵੀ ਕਦਮ ਹੋਏ ਮੈਂ ਉਹਦੇ ਸਾਹਮਣੇ ਗੋਡਾ ਨਹੀਂ ਟੇਕੂੰਗਾ। akalidal ਦੀ ਪ੍ਰਸਟੀਜ ਮੇਰੇ ਵਾਸਤੇ ਸਭ ਤੋਂ ਇੰਪੋਰਟੈਂਟ ਹੈ, ਪੰਜਾਬ ਦੀ ਪ੍ਰਸਟੀਜ ਸਭ ਤੋਂ ਇੰਪੋਰਟੈਂਟ ਹੈ। ਮੈਂ ਕਿਤੇ ਕੰਪਰੋਮਾਈਜ਼, ਸਿਰ ਨਹੀਂ ਝੁਕਾਊਂਗਾ। ਜਿਵੇਂ ਵੱਡੇ ਬਾਦਲ ਸਾਹਿਬ ਨੇ ਸੈਂਟਰ ਸਾਹਮਣੇ ਕਿਤੇ ਗੋਡੇ ਨਹੀਂ ਟੇਕੇ, ਲੜਾਈ ਲੜੀ। ਜੇ ਵੱਡੇ ਬਾਦਲ ਸਾਹਿਬ ਚਾਹੁੰਦੇ ਤੇ ਉਦੋਂ ਦੇ ਸੀਨੀਅਰ ਲੀਡਰਸ਼ਿਪ ਚਾਹੁੰਦੀ, ਕੋਈ 16 ਸਾਲ ਜੇਲ੍ਹਾਂ ਜਾਣ ਦੀ ਲੋੜ ਨਹੀਂ ਸੀ, ਮੁੱਖ ਮੰਤਰੀ ਬਣ ਸਕਦੇ ਸੀ। ਪਰ ਸਾਨੂੰ akalidal ਜਿਹੜੀ ਤੁਹਾਡੀ ਪਾਰਟੀ ਹੈ, ਮੁੱਖ ਮੰਤਰੀ ਬਣਨ ਵਾਸਤੇ, ਸਰਕਾਰ ਬਣਨ ਵਾਸਤੇ ਨਹੀਂ ਬਣਾਈ ਗਈ। ਆ ਕੌਮ ਦੀ, ਪੰਜਾਬ ਦੀ, ਗਰੀਬ ਦੀ, ਕਿਸਾਨ ਦੀ, ਸਾਰੇ ਧਰਮਾਂ ਦੀ ਰੱਖਿਆ ਕਰਨ ਵਾਸਤੇ ਬਣਾਈ ਗਈ ਹੈ। ਸਾਡੇ ਵਾਸਤੇ ਸਾਡੇ ਅਸੂਲ ਜ਼ਿਆਦਾ ਜ਼ਰੂਰੀ ਹੈ, ਸਰਕਾਰਾਂ ਨਹੀਂ। ਇਸ ਕਰਕੇ ਤੁਹਾਨੂੰ ਚਿੰਤਾ ਨਾ ਕਰਿਓ, ਕਿਤੇ ਇਹਨਾਂ ਸਾਹਮਣੇ ਸਿਰ ਨਹੀਂ ਝੁਕੂਗਾ, ਛਾਤੀ ਤਾਣ ਕੇ ਰਵਾਂਗੇ। ਜੋ ਜੰਗ ਲੜਨੀ ਪਈ ਅੱਗੇ ਹੋ ਕੇ ਲੜੂੰਗਾ। ਮੇਰੀ ਆਦਤ ਤੁਹਾਨੂੰ ਪਤਾ ਹੀ ਹੈ, ਮੈਂ ਕਿਤੇ ਫੌਜਾਂ ਨੂੰ ਅੱਗੇ ਨਹੀਂ ਭੇਜਦਾ, ਜਰਨੈਲ ਹੋਣ ਦੇ ਲਾ ਕੇ ਆਪ ਅੱਗੇ ਹੁੰਨਾ ਹੈ। ਇਸ ਕਰਕੇ ਇੱਕੋ ਹੀ ਮਨ ਬਣਾ ਲਿਓ ਕਿ ਆ ਜਿਹੜਾ 1.5 ਸਾਲ ਹੈ, ਹੁਣ ਜਿਵੇਂ ਮੈਂ ਨਹੀਂ ਘਰੇ ਟਿਕਣਾ, ਤੁਸੀਂ ਨਾ ਟਿਕਿਓ। ਜਦੋਂ ਵੀ ਕੋਈ ਸੰਦੇਸ਼ akalidal ਦਾ ਆਵੇ, ਕੋਈ ਰੈਲੀ ਹੋਏ, ਧਰਨਾ ਹੋਏ, ਪ੍ਰੋਗਰਾਮ ਹੋਏ, ਸਾਰੇ ਕੰਮ ਛੱਡ ਕੇ ਪੰਜਾਬ ਨੂੰ ਬਚਾਉਣ ਖਾਤਰ ਜੋ ਹੁਕਮ ਹੈ ਆਪਾਂ ਇਕੱਠੇ ਹੋ ਜਾਈਏ। ਮੈਨੂੰ ਪੂਰਾ ਵਿਸ਼ਵਾਸ ਹੈ, ਮੈਨੂੰ ਆ ਵੱਡੇ ਲੀਡਰਾਂ ਦੀ ਲੋੜ ਨਹੀਂ, ਤੁਹਾਡੇ ਆਸ਼ੀਰਵਾਦ ਦੀ ਲੋੜ ਹੈ, ਤੁਹਾਡੇ ਨੌਜਵਾਨਾਂ ਦੇ ਸਾਥ ਦੀ ਲੋੜ ਹੈ। ਤੁਸੀਂ ਮੇਰੇ ਨਾਲ ਹੋ, ਮੈਨੂੰ ਕੋਈ ਪਰਵਾਹ ਨਹੀਂ। ਅਸੀਂ ਆਪਾਂ akalidal ਨੂੰ ਵਾਪਸ ਉਸ ਬੁਲੰਦੀਆਂ 'ਚ ਲੈ ਕੇ ਜਾਵਾਂਗੇ ਤੇ ਵਾਪਸ ਪੰਜਾਬ ਵਿੱਚ ਖੁਸ਼ੀਆਂ ਲੈ ਕੇ ਆਵਾਂਗੇ ਤੇ ਤਰੱਕੀ ਲੈ ਕੇ ਆਵਾਂਗੇ।
ਸੋ ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਜੋ ਵੱਡੇ ਲੀਡਰ ਉਸ ਧੜੇ ਦੇ ਵਿੱਚ ਨੇ, ਮੈਨੂੰ ਉਹਨਾਂ ਦੀ ਜ਼ਰੂਰਤ ਨਹੀਂ ਹੈ। ਜਿਸ ਤੋਂ ਬਾਅਦ ਇਹ ਕਲੀਅਰ ਹੋ ਚੁੱਕਿਆ ਹੈ ਕਿ ਸੁਖਬੀਰ ਬਾਦਲ ਅੱਜ ਵੀ ਉਸ ਧੜੇ ਦੇ ਵਿੱਚ ਮੌਜੂਦ ਲੀਡਰਾਂ ਨੂੰ ਵੱਡੇ ਮੰਨਦੇ ਨੇ। ਸੋ ਹੋਰ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਇਸ ਸਿਆਸੀ ਕਾਨਫਰੰਸ 'ਚ ਵੇਖਣ ਨੂੰ ਮਿਲੀਆਂ, ਪਰ ਇਸ ਸਿਆਸੀ ਕਾਨਫਰੰਸ ਦਾ ਨਤੀਜਾ ਕੀ ਨਿਕਲਣ ਵਾਲਾ ਹੈ, ਇਹ ਤਾਂ 2027 ਦੀਆਂ ਚੋਣਾਂ ਹੀ ਦੱਸਣਗੀਆਂ।